Batala ਦੀ modern estate colony 'ਚ ਚੋਰਾਂ ਵੱਲੋਂ ਇੱਕ kothi ਨੂੰ ਨਿਸ਼ਾਨਾ ਬਣਾਉਂਦਿਆਂ ਉਸ 'ਚੋਂ ਲੱਖਾਂ ਦੇ ਗਹਿਣੇ ਤੇ ਨਕਦੀ ਲੁੱਟ ਕੇ ਫਰਾਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। kothi ਮਾਲਕ ਨੇ ਦੱਸਿਆ ਕਿ ਉਹ ਆਪਣੇ ਪਿੰਡ ਗਏ ਹੋਏ ਸਨ, ਜਦ ਸਵੇਰੇ ਉਹ ਘਰ ਪਰਤੇ ਤਾਂ ਘਰ 'ਚ ਸਾਰਾ ਸਮਾਨ ਖਿਲਰਿਆ ਹੋਇਆ ਸੀ। ਚੋਰ 15 ਤੋਲੇ ਸੋਨਾ, ਹਜ਼ਾਰਾਂ ਦੀ ਨਕਦੀ, ਇੱਥੋਂ ਤੱਕ ਕਿ ਬਾਥਰੂਮ, ਰਸੋਈ 'ਚ ਲੱਗੀਆਂ ਟੂਟੀਆਂ ਤੱਕ ਆਪਣੇ ਨਾਲ ਲੈ ਗਏ।
ਤੇ ਅਸੀਂ ਕੱਲ੍ਹ ਆਪਣੇ ਭੱਠੇ 'ਤੇ ਉੱਥੇ ਰਿਹਾਇਸ਼ ਆ, ਉੱਥੇ ਅਸੀਂ ਕੱਲ੍ਹ ਸ਼ਾਮ ਨੂੰ ਅਸੀਂ 5 ਵਜੇ ਨਾਲ ਗਏ ਹਾਂ ਅਤੇ ਉਸ ਤੋਂ ਬਾਅਦ ਆਪਾਂ ਸਵੇਰੇ 9 ਵਜੇ ਇੱਥੇ ਆਏ ਹਾਂ। ਆਣ ਕੇ ਵੇਖਿਆ ਵਾ ਅਤੇ ਲਾਕ ਟੁੱਟੇ ਹੋਏ ਆ ਅਤੇ ਸਾਰਾ ਸਮਾਨ ਖਿਲਰਿਆ ਹੋਇਆ। ਪੈਂਦਿਆਂ ਵੇਖਿਆ ਵਾ ਅਤੇ LCD ਨਹੀਂ ਆ, ਲੈਪਟੋਪ ਨਹੀਂ ਆ। ਅਤੇ ਉਸ ਤੋਂ ਬਾਅਦ ਜੇ ਅਲਮਾਰੀਆਂ ਦੇ ਲਾਕਰ ਵੇਖਿਆ ਤਾਂ ਉੱਥੇ ਸੋਨਾ ਸੀ, 15 ਤੋਲੇ ਸੋਨਾ ਸੀ, ਉਹ ਵੀ ਗਾਇਬ ਆ। 60,000 ਰੁਪਈਆ ਕੈਸ਼ ਸੀ, ਹੋਰ ਨਿੱਕਾ ਮੋਟਾ ਸਮਾਨ ਸੀ ਜਿਹਦਾ ਸਾਨੂੰ ਮਤਲਬ ਅਜੇ ਜਾਣਕਾਰੀ ਨਹੀਂ ਆ, ਅਤੇ ਉਹ ਸਾਰਾ ਸਮਾਨ ਜਿਹੜਾ ਵਾ ਉਹ ਚੋਰੀ ਹੋ ਗਿਆ।
ਉਧਰ ਮੌਕੇ ਤੇ ਪੁੱਜੀ police ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਤਾ ਕਰਨ ਰਹੇ ਹਾਂ ਕਿ ਕੋਸ਼ਿਸ਼ ਇਹੋ ਹੋਏਗੀ ਸਾਡੀ ਵੀ ਜਿਹੜੀ ਚੋਰੀ ਹੈ ਜਲਦੀ ਜਲਦੀ ਅਸੀਂ ਬੰਦੇ ਫੜ ਲਾਂਗੇ, ਪੂਰੀ ਬਰਾਮਦ ਕਰਾਂਗੇ। ਸੀਸੀ ਕੈਮਰਾ ਕੋਈ ਨਹੀਂ ਹੈਗਾ, ਇਹਨਾਂ ਦੇ ਘਰ ਨਹੀਂ ਲੱਗਾ ਹੈਗਾ। ਮੈਂ ਪੁੱਛਿਆ ਇਹਨਾਂ ਨੂੰ, ਕੋਈ ਕੈਮਰਾ ਲੱਗਾ ਵਾ?
ਫਿਲਹਾਲ police ਵੱਲੋਂ ਹਰ ਪੱਖ ਤੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।